100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਬਣਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂਗੇ ਸੈਕਿੰਡਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰ ਨਹੀਂ ਹੋਣ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਐ ਸਮੇਂ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਆ ਉਹਨਾਂ ਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕੀ ਦਿੱਕਤ ਹੈ ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਮਾੜੀ ਗੱਲ ਹੈ ਆਬਾ ਵਿਖੇ ਜਸਬੀਰ ਸਿੰਘ ਜੱਸੀ ਸੋਈਆਂ ਵਾਲਿਆਂ ਨੂੰ ਇੰਪਰੂਵਮੈਂਟ ٹرسٹ ਨਾਬਾ ਦਾ ਚੇਅਰਮੈਨ ਜਿਹੜਾ ਬਣਾਇਆ ਗਿਆ ਸੀ ਅੱਜ ਉਹਨਾਂ ਨੂੰ ਕੁਰਸੀ ਤੇ ਜਿਹੜਾ ਬਿਠਾਇਆ ਗਿਆ ਕੈਬਨਰ ਮੰਤਰੀ ਤਰਨਪ੍ਰੀਤ ਸਿੰਘ ਸੋਦ ਅਤੇ ਬਲਤੇਜ ਸਿੰਘ ਪੰਨੂ ਜੋ ਯੁੱਧ ਨਸ਼ਾ ਵਿਰੁੱਧ ਦੇ ਆਗੂ ਨੇ ਮੁਖੀ ਨੇ ਉਹਨਾਂ ਵੱਲੋਂ ਅੱਜ ਕੁਰਸੀ ਤੇ ਜਿਹੜਾ ਜਸਬੀਰ ਸਿੰਘ ਜੱਸੀ ਨੂੰ ਨਾਬਾ ਵਿਖੇ ਆ ਕੇ ਇੰਪਰੂਵਮੈਂਟ ٹرسٹ ਵਿਖੇ ਬਿਠਾਇਆ ਗਿਆ ਔਰ ਵੱਡਾ ਸੁਆਗਤ ਹੈ ਜਿਹੜਾ ਜੱਸੀ ਦੀ ਅਗਵਾਈ ਵਿੱਚ ਹੋਇਆ ਮੈਂ ਆਪ ਜੀ ਦੀ ਜਾਣਕਾਰੀ ਲਈ ਦੱਸ ਦਿਆਂ ਕਿ ਜੱਸੀ ਜੋ ਪਹਿਲਾਂ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਸੀ ਅੱਜ ਉਹਨਾਂ ਨੂੰ ਇਹ ਉਹਦਾ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਦਿੱਤਾ ਗਿਆ ਇਸ ਪਿੱਛੇ ਕੀ ਯਾਰ ਰਾਜਾ ਇਹ ਦੇਖਣਯੋਗ ਹੈ ਵੀ ਆਮ ਆਦਮੀ ਪਾਰਟੀ ਜਿੰਦਾਬਾਦ ਇਨਕਲਾਬ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਅਰਵਿੰਦ ਕੇਜਰੀਵਾਲ ਜਿੰਦਾਬਾਦ ਪਿੱਛੇ ਕਰੋ ਕੈਮਰਾ ਸੋਨਿਹਾਲ ਬਸ ਕਿਸ ਤਰ੍ਹਾਂ ਹੈ ਸਤਿ ਸ਼੍ਰੀ ਅਕਾਲ ਜੀ ਸਾਰਾ ਸਮੀਰ ਜੀ ਇਹ ਕੋਈ ਹੋਰ ਨਹੀਂ ਆਪਾਂ ਇਕੱਲੇ ਨਜ਼ਰੀਏ ਸੰਗਤ ਸੁਰੀ ਜੀ ਜੀ ਮਾਰ ਦਾ ਚੇਅਰਮੈਨ ਸਾਹਿਬ ਜੀ ਬਹੁਤ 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 ਚੱਲ ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਨਾਬਾ ਦੇਖੇ ਪਹੁੰਚੇ ਹਾਂ ਮੈਂ ਤੁਹਾ ਦਾ ਜਲਦੀ ਕਰਾਈ ਤੋਂ ਧੰਨਵਾਦ ਕਰਦਾ ਹਾਂ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸੋਧਿਆ ਜੀ ਦਾ ਤੇ ਪੰਜਾਬ ਦੇ ਸਾਡੇ ਪ੍ਰਧਾਨ ਅਮਨ ਅਰੋੜਾ ਜੀ ਦਾ ਸਮੁੱਚੀ ਪਾਰਟੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਸਾਡੇ ਬਹੁਤ ਇਮਾਨਦਾਰ ਤੇ ਮਿਹਨਤ ਕਰਨ ਵਾਲੇ ਪਾਰਟੀ ਦੇ ਨਿਮਾਣੇ ਜੇ ਵਰਕਰ ਨੂੰ ਜਿਨ੍ਹਾਂ ਨੇ ਪਾਰਟੀ ਨੂੰ ਇਸ ਬੁਲੰਦੀਆਂ ਤੱਕ ਲਿਆਂਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਮੇਰੀ ਮੁਰਾਦ ਜੱਸੀ ਸੋਈਆਂ ਵਾਲਾ ਜੀ ਜੋ ਮੇਰੇ ਬਰਾਬਰ ਖੜੇ ਨੇ ਇਸ ਸਮੇਂ ਜੱਸੀ ਸੋਈਆਂ ਵਾਲਾ ਜੀ ਨੂੰ ਇੰਪਰੂਵਮੈਂਟ ٹرسٹ ਨਾਬੇ ਦਾ ਚੇਅਰਮੈਨ ਲਗਾ ਕੇ ਜੋ ਪਾਰਟੀ ਹਾਈ ਕਮਾਂਡ ਨੇ ਉਹਨਾਂ ਤੇ ਭਰੋਸਾ ਜਤਾਇਆ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਉੱਥੇ ਇਹਨਾਂ ਨੂੰ ਜੱਸੀ ਸੋਈਆਂ ਵਾਲਾ ਜੀ ਨੂੰ ਇਹਨਾਂ ਦੇ ਪੂਰੇ ਸਮਸਤ ਪਰਿਵਾਰ ਨੂੰ ਮੈਂ ਵਧਾਈਆਂ ਵੀ ਦੰਨਾ ਮੁਬਾਰਕਬਾਦ ਵੀ ਦਿੰਦਾ ਹਾਂ ਔਰ ਇਸ ਦੰਦੇ ਮੌਕੇ ਦੇ ਉੱਤੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਸਰਪ ਸਮਾਜ ਤੋਂ ਸੰਤ ਬਾਬਾ ਦਾਰਾ ਸਿੰਘ ਜੀ ਮਹਾਰਾਜ ਸਾਡੇ ਨਾਲ ਖੜੇ ਨੇ ਪਹੁੰਚੇ ਨੇ ਅਸ਼ੀਰਵਾਦ ਦੇਣ ਲਈ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਆਗੂ ਤੇ ਯੁੱਤ ਨਸ਼ਿਆ ਵਿਰੁੱਧ ਸਾਡੀ ਕਮੇਟੀ ਦੇ ਜਿਹੜੇ ਹੈੱਡ ਨੇ ਬਲਤੇਜ ਪੰਨੂ ਜੀ ਮੇਰੇ ਬਰਾਬਰ ਖੜੇ ਨੇ ਉਹ ਵੀ ਅਸ਼ੀਰਵਾਦ ਦੇਣ ਲਈ ਪਹੁੰਚੇ ਨੇ ਸਰਦਾਰ ਹਰਚੰਦ ਸਿੰਘ ਜੀ ਬਰਸੜ ਸਾਹਿਬ ਜਿਹੜੇ ਕਿ ਮੰਡੀ ਬੋਰਡ ਦੇ ਚੇਅਰਮੈਨ ਨੇ ਉਹ ਵੀ ਆਪਣੀ ਹਾਜ਼ਰੀ ਲਵਾ ਕੇ ਅਸ਼ੀਰਵਾਦ ਦੇ ਕੇ ਗਏ ਨੇ ਤੋ ਇੱਕ ਵਾਰ ਤੋਂ ਫੇਰ ਜਿੱਥੇ ਮੈਂ মিডিਆ ਦਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਜੱਸੀ ਸੋਈਆਂ ਵਾਲਾ ਜੋ ਸਾਡੇ ਭਰਾ ਨੇ ਇਹਨਾਂ ਦਾ ਇਹਨਾਂ ਨੂੰ ਮੁਬਾਰਕਬਾਦ ਦਿੰਨਾ ਇਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਨਾ ਔਰ ਮੈਂ ਇਹ ਵੀ ਆਸ ਤੇ ਉਮੀਦ ਕਰਦਾ ਜਿਵੇਂ ਪਹਿਲਾਂ ਇਹਨਾਂ ਨੇ ਸਮਾਜ ਦੀ ਇਸ ਸ਼ਹਿਰ ਦੀ ਹਲਕੇ ਦੀ ਨਾਬੇ ਦੀ ਜਾਨੀ ਕਿ ਇਹਨਾਂ ਨੇ ਸਾਰ ਲੱਤੀ ਆ ਜਾਣੀ ਹੈ ਤੇ ਐਵੇਂ ਹੀ ਇਹ ਕਦਮ ਨਾ ਕਦਮ ਮਲਾ ਕੇ ਪੂਰੇ ਦੇ ਵਿਧਾਇਕ ਸਰਦਾਰ ਦੇਵ ਸਿੰਘ ਮਾਨ ਗੁਰਦੇਵ ਸਿੰਘ ਦੇਵ ਮਾਨ ਜੀ ਨਾਲ ਮੋਟੇ ਨਾਲ ਮੋਟਾ ਜੋੜ ਕੇ ਕਦਮ ਨਾਲ ਕਦਮ ਮਲਾ ਕੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰਨਗੇ ਔਰ ਸਾਰਿਆਂ ਨੂੰ ਨਾਲ ਲੈ ਕੇ ਰਲ ਮਿਲ ਕੇ ਚੱਲਣਗੇ ਔਰ ਪਾਰਟੀ ਦੀ ਜਿਹੜੀ ਬਲੰਦੀ ਲਈ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਿਣਗੇ ਧੰਨਵਾਦ ਅੱਜ ਇਸ ਤਰ੍ਹਾਂ ਦਾ ਪ੍ਰੋਗਰਾਮ ਕਿ ਕੋਈ ਵੀ ਪ੍ਰੋਗਰਾਮ ਨਹੀਂ ਜਿਹੜਾ ਹੈਗਾ ਕਰਵਾਉਣ ਦੇ ਇਹ ਮੇਰੀ ਨੋਟਿਸ ਚ ਨਹੀਂ ਦੀ ਇਹ ਗੱਲ ਜਿਹੜੀ ਚੀਜ਼ ਮੈਨੂੰ ਪਤਾ ਨਹੀਂ ਮੈਂ ਉਹਦੇ ਬਾਰੇ ਕੁ ਟਿੱਕ ਵੀ। ਉਹ ਤਾਂ ਜੀ ਮੈਲਾ ਸਰਪੰਚ ਆ ਆਪ ਤਾਂ ਵਿਦੇਸ਼ ਚ ਬੈਠੇ ਨੇ ਪਰ ਇੱਥੇ ਸਰਪੰਚ ਬਣ ਗਏ ਆ ਤੇ ਕਿਸ ਤਰ੍ਹਾਂ ਦੇਖ ਕਿਉਂ ਜਾਲੀ ਜਿਹੜੇ ਦਸਤਾਵੇਜ਼ ਉਹਨੂੰ ਆਲਰੇਡੀ ਅਸੀਂ ਸਸਪੈਂਡ ਕਰਤਾ ਜੀ ਜਿਹੜਾ ਇਨਸਾਨ ਅ ਉਰੇਸ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਰਹਿ ਕੇ ਸਮਾਜ ਦੀ ਸੇਵਾ ਨਹੀਂ ਕਰੂਗਾ। ਔਰ ਜਿਸ ਆਸ਼ੇ ਦੇ ਨਾਲ ਲੋਕਾਂ ਨੇ ਵੋਟ ਪਾਈ ਆ ਉਸ ਆਸ਼ੇ ਤੇ ਖੜਾ ਨਹੀਂ ਉਤਰੂਗਾ। ਜਿਹੜੀ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ ਕਾਨੂੰਨ 'ਚ ਰਹਿੰਦੇ ਹੋਏ ਜਿਹੜੀ ਕਾਰਵਾਈ ਹੋਊਗੀ ਅਸੀਂ ਕਿ ਲੱਗਦਾ ਦੋਸ਼ੀ ਜਿਹੜੇ ਹੈਗੇ ਆ ਮੌਕੇ ਦੇ ਅਫਸਰ ਵੀ ਨੇ ਉਹਨਾਂ ਨੂੰ ਤਾਂ ਪਤਾ ਹੋਊਗਾ ਕਿ ਫੋਟੋ ਹੋ ਕੇ ਸਭ ਕੁਝ ਹੋਣ ਗਿਆ ਸਾਈਨ ਉੱਤੇ ਪਾਉਗੇ ਲਈ ਕੋਈ ਜੇ ਦੇਖੋ ਜੀ ਇਹ ਤਾਂ ਇੱਕ ਪਾਰਟ ਆਫ ਇਨਕੁਆਇਰੀ ਹੈ ਜੇ ਪਾਰਟ ਆਫ ਇਨਕੁਆਇਰੀ ਹੈ ਇਨਕੁਆਇਰੀ 'ਚ ਕੋਈ ਦੋਸ਼ੀ ਪਾਇਆ ਜਾਊਗਾ ਅਸੀਂ ਕਾਰਵਾਈ ਕਰਾਂਗੇ ਜੇ ਤੁਹਾਡੇ ਮੈਂਟਮੈਂਟ ਦੇ ਅਧਿਕਾਰੀ ਹੋਣਗੇ ਕੋਈ ਅਸੀਂ ਤਾਂ ਜੀ ਕਿਸੇ ਦੇਖੋ ਸਾਡੀ ਅੱਖ ਹੈ ਜਿਹੜੀ ਦੇਖੋ ਸਾਰਿਆਂ ਲਈ ਇੱਕ ਬਰਾਬਰ ਹੈ ਵੱਡੀ ਗੱਲ ਇਹ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ 0% ਜਿਹੜੀ ਟੋਲਰੈਂਸ ਦੀ ਸਰਕਾਰ ਹੈ ਚਾਹੇ ਉਹ ਕੋਈ ਗਲਤੀ ਦੀ ਗੰਜائش ਹੋਵੇ ਉਹ ਵੀ ਇਹਦੇ 'ਚ ਹੈ ਨਹੀਂ ਚਾਹੇ ਕੋਈ ਕ腐ਸ਼ਨ ਦੀ ਗੰਜائش ਹੋਵੇ ਉਹ ਵੀ ਇਹਦੇ 'ਚ ਹੈ ਨਹੀਂ ਜਿੱਥੇ ਇੱਥੇ ਸਾਨੂੰ ਪਤਾ ਲੱਗਦਾ ਅਸੀਂ ਬਣਦੀ ਕਾਰਵਾਈ ਕਰਦੇ 15 ਅਗਸਤ ਦੇ ਮੌਕੇ ਤੇ ਇੱਕ ਜਿਹੜੇ ਐਚਐਮ ਸਰਪੰਚ ਨੇ ਗਏ ਕੁਰਪਿਆ ਸਿੰਘ ਉਹਨਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ ਕਿਉਂਕਿ ਉਹਨਾਂ ਦੇ ਸ਼੍ਰੀ ਸਾਹਿਬ ਪਾਏ ਪ੍ਰਾਇਤ ਕਰਾਮ ਪੰਚ ਉਹ ਇਸ ਤਰ੍ਹਾਂ ਤਾਂ ਹੋਣਾ ਨਹੀਂ ਚਾਹੀਦਾ ਤੁਸੀਂ ਇਹ ਜੇ ਨੋਟਿਸ 'ਚ ਲਿਆਂਦਾ ਹੈ ਅਸੀਂ 100% ਪਤਾ ਕਰਾਵਾਂਗੇ ਇਹ ਕਿਵੇਂ ਹੋ ਸਕਦਾ ਹੈ ਦਿੱਲੀ ਦਿੱਲੀ ਜੀ ਲਾਲ ਕਿਲੇ ਦਿੱਲੀ ਲਾ ਉਹ ਉਹ ਜਿਹੜੀ ਉਹ ਸਾਡੀ ਵੀ ਨੋਟਿਸ ਚ ਆਈ ਸੀ ਉਹ ਗੱਲ ਉਹ ਬੜੀ ਮੰਦਭਾਗੀ ਘਟਣਾ ਇਸ ਲਈ ਹੋਈ ਆ ਦੇਖੋ ਘਾਟ ਕਾਰਨ ਕੀ ਆ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹੜੇ ਇਹ ਸਕੇਂਦਰ ਚ ਰਾਜ ਕਰਦੀ ਸਰਕਾਰ ਹੈ ਇਹ ਨਹੀਂ ਮੈਨੂੰ ਸਮਝ ਆਉਂਦਾ ਇਹਨਾਂ ਨੂੰ ਡਰ ਕਾਦਾ ਆਜ਼ਾਦੀ ਅਸੀਂ ਲੈ ਕੇ ਦਿੱਤੀ ਕੁਰਬਾਨੀਆਂ ਅਸੀਂ ਦਿੱਤੀਆਂ ਔਰ ਸਭ ਤੋਂ ਵੱਡੀ ਗੱਲ ਅੱਜ ਵੀ ਜੇ ਦੇਸ਼ ਦੇ ਵਿੱਚ ਡਰੋਨ ਗਿਰਦੇ ਨੇ ਤਾਂ ਪੰਜਾਬ ਤੇ ਗਿਰਦੇ ਨੇ ਜੇ ਦੇਸ਼ ਦੇ ਵਿੱਚ ਸਭ ਤੋਂ ਵੱਡਾ ਕਿਸੇ ਨੂੰ ਆ ਜੰਗ ਦੇ ਵਿੱਚ ਨੁਕਸਾਨ ਹੁੰਦਾ ਸਾਨੂੰ ਪੰਜਾਬੀਆਂ ਨੂੰ ਹੁੰਦਾ ਪੰਜਾਬ ਹੀ ਤਾਂ ਇਸ ਦੇਸ਼ ਦਾ ਸਿਰ ਹੈ ਤਾਜ ਹੈ ਤੇ ਪੰਜਾਬ ਦੇ ਨਾਲ ਹੈ ਜੀ ਆ ਹੜਾਂ ਚ ਅਸੀਂ ਦੇਖੋ ਪੀੜ ਤੋਨੇ ਹੁਣ ਕਿੰਨੇ ਹੜਾਏ ਨੇ ਉਹਦੇ ਚ ਵੀ ਅਸੀਂ ਪੀੜ ਤੋ ਰਹੇ ਹਾਂ ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਸਾਡੇ ਤੋਂ ਪਾਣੀ ਲੈ ਲਓ ਉਦੋਂ ਲੈਂਦੇ ਨਹੀਂ ਹੁਣ ਹੜਾਂ ਚ ਡੁੱਬੇ ਅਸੀਂ ਪਏ ਆ ਤੇ ਸਾਡੀ ਲੋਕਾਂ ਨੂੰ ਉਸ ਜਗ੍ਹਾ ਤੇ ਨਾ ਜਾਣ ਦੇਣਾ ਇਹ ਬੜੀ ਮਾੜੀ ਗੱਲ ਹੈ ਕਿ ਕੀ ਐਕਸ਼ਨ ਲੈਤੇ ਹੋ ਕੋਈ ਕਾਰਵਾਈ ਕਰੂਗੀ ਦੀ 6 ਇੰਚ ਹੀ ਕਰਬਾਨ ਹੈ ਜਿਹੜੀ ਐਜ਼ ਅ ਰੂਲ ਪਾਸ ਹੈ ਇੱਥੇ ਮਰਜੀ ਬੰਦਾ ਪਾ ਕੇ ਜਾ ਸਕਦਾ ਅਮਰਤਾ ਦੇ ਬਿਲਕੁਲ 100% ਅਸੀਂ ਇਹ ਮੁੱਦਾ ਚੱਕਾਂਗੇ ਜੀ ਔਰ ਇਹ ਬਣਦਾ ਵੀ ਹੈ ਇਹ ਇਹ ਤਾਂ ਸਾਡੀ ਡਿਗਨਿਟੀ ਦਾ ਸਾਡੀ ਇੱਜ਼ਤ ਦਾ ਸਵਾਲ ਹੈ ਅਸੀਂ 100% ਕਾਰਵਾਈ ਕਰਾਂਗੇ ਸਰਕਿੰਲੀ ਉਹਨੂੰ ਸੱਦਾ ਦਿੱਤਾ ਗਿਆ ਸਪੈਸ਼ਲ ਜੀ ਬੁਲਾਇਆ ਗਿਆ ਲਾਲ ਕਿਲੇ ਤੇ ਫਿਰ ਵੀ ਐਂਟਰ ਨਹੀਂ ਹੋਣ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਜੀ ਜਿਹੜੀ ਜਿਹੜੀ ਐਸ ਸਮੇਂ ਡੀਪ ਸਟੇਟ ਜਿਹੜੀ ਕੇਂਦਰ 'ਚ ਰਾਜ ਕਰਦੀ ਹੈ ਉਹਨਾਂ ਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦਾ ਕਿ ਖਾਸ ਤੌਰ ਤੇ ਪੰਜਾਬੀਆਂ ਤੋਂ ਤੇ ਪੰਜਾਬ ਦੇ ਵਿੱਚ ਵਸਦੇ ਸਿੱਖਾਂ ਤੋਂ ਮੈਨੂੰ ਨਹੀਂ ਸਮਝ ਆਉਂਦਾ ਕੀ ਦਿੱਕਤ ਹੈ ਘੱਟ ਗਿਣਤੀਆਂ ਨੂੰ ਜਿਵੇਂ ਉਹ ਪ੍ਰੈਸ਼ਰ ਪਾ ਕੇ ਦੱਬਣ ਦੀ ਕੋਸ਼ਿਸ਼ ਕਰਦੇ ਆ ਮਾੜੀ ਗੱਲ ਬਿੱਟੂ ਕੇਂਦਰੀ ਮੰਤਰੀਆ ਟਵੀਟ ਕੀਤਾ 530 ਕਰੋੜ 50 ਡਿਵੈਲਪਮੈਂਟ ਲਈ ਭੇਜਿਆ ਕਿਸ ਤਰ੍ਹਾਂ ਭੇਜਿਆ ਦੇਖੋ ਜੀ ਗੱਲ ਇਹ ਹੈ ਕੇਂਦਰ ਕੋਈ ਸਾਡੇ ਤੇ ਆਸਾਨ ਨਹੀਂ ਕਰਦਾ ਪਹਿਲੀ ਇੱਕ ਗੱਲ ਸਮਝ ਲਓ ਨਾ ਕੇਂਦਰ ਕੋ ਕੋਈ ਨੋਟ ਛਾਪਣ ਦੇ ਮਿੱਲਾਂ ਲੱਗੀਆਂ ਆਈਆਂ ਸਾਡਾ ਪੈਸਾ ਪੰਜਾਬੀਆਂ ਦਾ ਪੈਸਾ 18% ਜੀਐਸਟੀ ਚੋਂ 9% ਜੇ ਸਟੇਟ ਲੈਂਦੀ ਹੈ ਤਾਂ 9% ਆਸੀ ਆਪਣੇ ਪੰਜਾਬ ਦੇ ਲੋਕ ਕੇਂਦਰ ਨੂੰ ਭਰਦੇ ਆ ਸਾਡਾ ਹੀ ਪੈਸਾ ਐ ਕਮਾ ਕੇ ਸਾਨੂੰ ਦੇ ਕੇ ਕਹੀ ਜਾਂਦੇ ਨੇ ਕੇਂਦਰ ਨੇ ਪੈਸਾ ਦਿੱਤਾ ਕੇਂਦਰ ਨੇ ਪੈਸਾ ਦਿੱਤਾ ਸਾਡਾ ਤਾਂ ਆਰਡੀਐਫ ਨਹੀਂ ਦਿੱਤਾ ਕੇਂਦਰ ਨੇ ਉਹ ਰੋਕੀ ਬੈਠੇ ਨੇ ਸਾਡਾ ਤਾਂ ਐਨਐਚਆਰ ਅਲਮ ਦਾ ਪੈਸਾ ਨਹੀਂ ਦਿੱਤਾ ਉਹ ਰੋਕੀ ਬੈਠੇ ਨੇ ਸਾਡੀ ਪ੍ਰਧਾਨ ਮੰਤਰੀ ਯੋਜਨਾ ਵਾਲਾ ਪੈਸਾ ਨਹੀਂ ਦਿੱਤਾ ਉਹ ਰੋਕੀ ਬੈਠੇ ਨੇ ਸੋ ਮੇਰਾ ਕਹਿਣ ਦਾ ਭਾਵ ਇਹ ਆ ਸਾਡਾ ਪੈਸਾ ਜਿਹੜਾ ਤਾਂ ਬਣਦਾ ਕਈ ਹਜ਼ਾਰਾਂ ਕਰੋੜ ਚੋਂ ਤਾਂ ਰੋਕੀ ਬੈਠੇ ਨੇ ਸਾਡੇ ਹੀ ਪੈਸਾ ਕਦੇ 500 ਕਰੋੜ ਕਿਸੇ ਹੋਰ ਸਕੀਮ ਚ ਦੇ ਕੇ ਕਹੀ ਜਾਂਦੇ ਨੇ ਅਸੀਂ ਪੈਸਾ ਦਿੱਤਾ ਪੈਸਾ ਦਿੱਤਾ ਜੇ ਰਵਨੀਤ ਬਿੱਟੂ ਪੰਜਾਬ ਦੇ ਪੁੱਤ ਨੇ ਪਹਿਲੀ ਗੱਲ ਤਾਂ ਮੈਂ ਮੰਨਦਾ ਨਹੀਂ ਉਹਨਾਂ ਨੂੰ ਕਿਉਂਕਿ ਉਹ ਜਿਹੜੀ ਸਟੇਟ 'ਚ ਜਾਂਦੇ ਨੇ ਉੱਥੇ ਜਾ ਕੇ ਉਸ ਸਟੇਟ ਦੀ ਬੋਦੀ ਬੋਲਣ ਲੱਗ ਜਾਂਦੇ ਨੇ ਕਿਉਂਕਿ ਜੇ ਪੰਜਾਬ ਦੇ ਪੁੱਤ ਹੈਗੇ ਨੇ ਤਾਂ ਜਿਹੜੇ ਪੰਜਾਬ ਦੇ ਫਸੇ ਹੋਏ ਪੈਸੇ ਨੇ ਜਿਹੜੇ ਅੱਜ ਦੇ ਨੇ ਕਈ ਸਾਲਾਂ ਦੇ ਫਸੇ ਹੋਏ ਨੇ ਪਹਿਲਾਂ ਉਹ ਲਿਆ ਕੇ ਦੇਣੀ ਸਰਦਾਰ ਜੀਰੀ ਦਾ ਸੀਜ਼ਨ ਸਿਰ ਤੇ ਆ ਗਿਆ ਪਰ ਚਾਵਲ ਹਲੇ ਤੱਕਰ ਗਦਾਮਾਂ 'ਚ ਪਿਆ ਮਿਲਰ ਰੋਲਾ ਪਾ ਰਹੇ ਨੇ ਕਿ ਪਹਿਲੀ ਫਸਲ ਇਹ ਚੱਕੀ ਗਈ ਜਿੰਨੀ ਸੀਰੀਅਸਲੀ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਲੱਗੇ ਹੋਏ ਨੇ ਔਰ ਜਿਵੇਂ ਚਾਰ ਮੰਤਰੀਆਂ ਦੀ ਇਹਦੇ ਵਿੱਚ ਸਪੈਸ਼ਲ ਪ੍ਰੋਕਿਊਰਮੈਂਟ ਨੂੰ ਲੈ ਕੇ ਟੀਮ ਬਣਾਈ ਗਈ ਆ ਔਰ ਅਸੀਂ ਇਹ ਵਾਅਦਾ ਕਰਦੇ ਹਾਂ ਔਰ ਸਾਡਾ ਪੂਰਨ ਭਰੋਸਾ ਹੈ ਕਿ ਸਾਨੂੰ ਕੁਝ ਕਰਨਾ ਪਵੇ ਇੱਕ ਇੱਕ ਦਾਣਾ ਫਸਲ ਦਾ ਅਸੀਂ ਜ਼ਿੰਮੇਵਾਰਦਾ ਅਸੀਂ ਚੱਕਾਂਗੇ ਪੰਜਾਬ ਸਰਕਾਰ ਚੱਕੂਗੀ ਟੈਨਸ਼ਨ ਨਹੀਂ ਦੀ ਸਰਕਾਰ ਵੱਲੋਂ ਕੋਈ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਕਦੋਂ ਕਰਤਾ ਕਰੇਗੀ ਅਸੀਂ ਉਹ ਤਿਆਰੀ ਹੈ ਜੀ ਉਹਦਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ ਅਸੀਂ ਅਕਤੂਬਰ ਮਹੀਨੇ ਦੇ ਪਹਿਲੇ ਹਫਤੇ ਚੋਣਾਂ ਕਰਾਉਣ ਜਾ ਰਹੇ ਹਾਂ ਸਰਕਾਰ ਵੱਲੋਂ ਰਹਿ ਦਿਖੂ ਤਾਂ ਹੋਣਾ ਜੀ ਦਾ ਸੀਜ਼ਨ ਆ ਰਿਹਾ ਹੈਗਾ ਉਹਦੇ ਬਾਰੇ ਕੋਈ ਪ੍ਰਬੰਧ ਕੀਤਾ ਕਿਸਾਨਾਂ ਨੇ ਚੇਤਾਵਨੀ ਦਿੱਤੀ ਆ ਵੀ ਜੇ ਹੁਣ ਮਸ਼ੀਨਰੀ ਨਹੀਂ ਦੋਗੀ ਫਰ ਅਸੀਂ ਹੁਕਾਂਗੇ ਮੈਂ ਕਹਾਂ ਜੀ ਤੁਸੀਂ ਜਮੇ ਟੈਨਸ਼ਨ ਨਾ ਲੋ ਜਦ ਪੰਜਾਬ ਸਰਕਾਰ ਬੈਠੀ ਹੈ ਆਮ ਲੋਕਾਂ ਦੀ ਸਰਕਾਰ ਹੈ ਕਿਸਾਨਾਂ ਨੇ ਵੋਟਾਂ પાਕੇ ਚੁਣੀਆ ਕਿਸਾਨ ਸਾਡੇ ਸਰਦਾ ਤਾਜ ਨੇ ਅਸੀਂ ਕਿਸਾਨੀ ਦੇ ਨਾਲ ਐ ਮੋਟੇ ਨਾਲ ਮੋਟਾ ਲਾ ਕੇ ਖੜੇ ਆ ਟੈਨਸ਼ਨ ਨਾ ਲਿਓ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਟੋਡੇ ਨੇ ਤੁਹਾਡੇ ਵਿੱਚੋਂ ਨੇ ਅਸੀਂ 100% ਸ਼ੋਰ ਕਰਦੇ ਆ ਤੁਹਾਨੂੰ ਕੋਹੜਾ ਵੀ ਦਿੱਕਤ ਨਹੀਂ ਆਉਣੀ ਇੱਧਰ ਹੁਣ ਨày ਕਿਉਂਕਿ ਹਰ ਪਾਰਟੀ ਵੱਲੋਂ ਜਿਸ ਸਖਸ਼ ਨੂੰ ਜ਼ਿੰਮੇਵਾਰੀ ਮਿਲਦੀ ਹੈ ਸਾਡਾ ਸਾਰਿਆਂ ਦਾ ਫਰਕ ਹੈ ਕਿ ਉਹਨਾਂ ਨੂੰ ਵਧਾਈ ਦਈਏ ਅੱਜ ਜੱਸੀ ਜੀ ਉਹਦਾ ਸੰਭਾਲ ਰਹੇ ਨੇ ਪਹਿਲਾਂ ਇਹਨਾਂ ਨੇ ਜ਼ਿਲ੍ਹਾ ਯੋਜਨਾ ਬੋਰਡ ਦੀ ਬਹੁਤ ਵਧੀਆ ਸੇਵਾ ਕੀਤੀ ਆ ਅੱਜ ਇਹਨਾਂ ਨੂੰ ਇੰਪਰੂਵਮੈਂਟਸ ਨਾਬਾ ਦੀ ਸੇਵਾ ਮਿਲੀ ਆ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਹ ਵਧੀਆ ਇਮਾਨਦਾਰੀ ਨਾਲ ਲਗਨ ਨਾਲ ਦ੍ਰਿੜਤਾ ਨਾਲ ਕੰਮ ਕਰਨਗੇ ਔਰ ਨਾਬੇ ਦੀ ਤਰੱਕੀ ਵਾਸਤੇ ਆਪਣਾ ਯੋਗਦਾਨ ਪਾਉਣਗੇ ਮੈਂ ਇਸ ਮੌਕੇ ਇਹਨਾਂ ਨੂੰ ਬਧਾਈ ਦੇਣ ਵਾਸਤੇ ਇੱਥੇ ਹਾਜ਼ਰ ਹਾਂ ਬਿਲਕੁਲ ਝੋਨੇ ਦਾ ਸੀਜ਼ਨ ਮਹੀਨਾ ਰਹਿ ਗਿਆ ਹੁਣ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਪੰਜਾਬ ਸਰਕਾਰ ਸਾਡੀਆਂ ਪੂਰੀਆਂ ਤਿਆਰੀਆਂ ਨੇ ਝੋਨੇ ਦੇ ਸੀਜ਼ਨ ਵਾਸਤੇ ਸਾਡੇ ਤਿੰਨ ਮਨਿਸਟਰਾਂ ਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਹੈ ਜਿਹੜੀ ਸੈਂਟਰ ਨਾਲ ਵੀ ਗੱਲ ਕਰ ਰਹੀ ਹੈ ਕਿਉਂਕਿ ਪਿਛਲੇ ਸੀਜ਼ਨ ਦਾ ਜਿਹੜਾ ਚੌਲ ਹੈ ਉਹ ਸ਼ੈਲਰਾਂ ਤੇ ਕੋਦਮ ਭਰੇ ਪਏ ਨੇ ਅਸੀਂ ਬਾਰ-ਬਾਰ ਕੇਂਦਰ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਇਹਨਾਂ ਨੂੰ ਖਾਲੀ ਕਰੋ ਤਾਂ ਕਿ ਨਵੇਂ ਸੀਜ਼ਨ 'ਚ ਜਿਹੜੀ ਪੈਦੀ ਆਵੇ ਉਹਦੀ ਮਿਲਿੰਗ ਹੋਵੇ ਉਹ ਛੰਗੜਾ ਚ ਲਗਾਈ ਜਾ ਸਕੇ ਕਦਾਮਾ ਚ ਲਗਾਈ ਜਾ ਸਕੇ ਸਰਦਾਰ ਸਾਹਿਬ ਬਹੁਤ ਦੇਰ ਹੋ ਗਈ ਇਸ ਗੱਲ ਨੂੰ ਲੈ ਕੇ ਚਾਵਲ ਪਏ ਨੇ ਕਦਾਮਾ ਚ ਚੱਕੇ ਨਹੀਂ ਜਾ ਰਹੇ ਕੀ ਕਾਰਨ ਸਮਝਦੇ ਦੇਖੋ ਇਹ ਮੋਦੀ ਸਰਕਾਰ ਦੀ ਬਦਨੀਤੀ ਆ ਪੰਜਾਬ ਪ੍ਰਤੀ ਕਿਉਂਕਿ ਉਹਨਾਂ ਨੇ ਪਿਛਲੇ ਸਮੇਂ ਤੋਂ ਸਾਡਾ ਰੂੜਾ ਡਿਵੈਲਪਮੈਂਟ ਦਾ ਫੰਡ ਵੀ ਨਹੀਂ ਦਿੱਤਾ ਉਹ ਰੁਕਿਆ ਹੋਇਆ ਇਸ ਲਈ ਅਸੀਂ ਤਾਂ ਬੇਨਤੀ ਉਹ ਕਰਦੇ ਆ ਕਿ ਜਲਦੀ ਸਾਡਾ ਫੰਡ ਵੀ ਦੇ ਤੇ ਸਮਾਨ ਵੀ ਚੱਕੋ ਆਗੇ ਠੀਕ ਹੈ ਸਾਡੀ ਪਾਰਟੀ ਤੇ ਆਮ ਆਦੀ ਪਾਰਟੀ ਦੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ 2022 ਦੇ ਵਿੱਚ ਮੈਨੂੰ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਦਾ ਜਿਹੜਾ ਚੇਅਰਮੈਨ ਲਾਇਆ ਤੇ 3 ਸਾਲ ਦੇ ਕਰੀਬ ਮੈਂ ਆਪਣੀ ਜਿਹੜੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਅਤੇ ਕੰਮ ਕੀਤੇ ਨੇ ਤੇ ਦੱਸਿਆ ਕਿ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ ਨੂੰ ਬਹੁਤ ਵੱਡਾ ਆਧਾਰ ਹੈ ਜਿਹੜਾ ਸਾਫੀ ਉੱਪਰ ਕਰ ਸਕਦਾ ਤੇ ਅੱਜ ਲੋਕਾਂ ਦੇ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਚੱਲਦੀ ਹੈ ਤੇ ਹੁਣ ਪਾਰਟੀ ਵੱਲੋਂ ਮੇਰੀਆਂ ਸਵਾਵਾਂ ਨੂੰ ਦੇਖਦਾ ਨਾਬਾ ਹਲਕੀ ਸੇਵਾਦਾਰਤੀਗੀਅਤ ਤੇ ਜਿਹਦੇ ਵਿੱਚ ਮੈਨੂੰ ਅਪਰੂਵਮੈਂਟ ਟਰੱਸਟੀ ਨਾਬਾ ਦਾ ਚੇਅਰਮੈਨ ਲਗਾਇਆ ਗਿਆ ਮੈਂ ਬਸਵਾਸਤ ਗੁਣਾ ਕਿ ਮੈਂ ਸ਼ਹਿਰ ਦੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਾਂਗਾ ਤੇ ਆਪਣੇ ਹਲਕਾ ਵਾਸੀਆਂ ਤੇ ਸ਼ਹਿਰ ਵਾਸੀਆਂ ਦੀ ਉਮੀਦਾਂ ਦੇਖੇ ਹੋਏ ਕੰਮਲੇ ਜੱਸੀ ਜਿਹੜੇ ਅਗਲੇ ਟਾਈਮ ਤੋਂ ਕਰੂਗਾ ਦੇਖੋ ਜੀ ਮੈਂ ਹੁਣ ਅੱਜੇ ਆਪਣੇ ਜਿਹੜਾ ਅਹੁਦਾ ਸੰਭਾਲ ਲਿਆ ਤੇ ਹੁਣ ਇਸ ਤੋਂ ਬਾਅਦ ਦੇਖਦੇ ਆਂ ਕਿ ਅਪਰੂਵਮੈਂਟ ਟਰੱਸਟ ਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਆਂ ਜਿੰਨੇ